ऐसा हमारे बीच आ चुके हैं हम उनका आने का बहुत बहुत संबल करते हैं ऐसा समर्थन करते हैं ਸਾਰੇ ਮਗਰਬ ਦੇ ਲੋਕ ਇਕੱਠੇ ਹੋ ਕੇ ਆਪਾਂ ਮਨਾਉਨੇ ਆ ਛੋਟੇ ਛੋਟੇ ਬੱਚਿਆਂ ਨੇ ਕਿ ਦੇਖੋ ਯੂਨੀਫਾਰਮਾਂ ਪਾ ਕੇ ਥਲਮੀ ਦੇ ਰਹੇ ਨੇ ਬੜੀ ਖੁਸ਼ੀ ਦੀ ਗੱਲ ਹੈ ਛੋਟੇ ਛੋਟੇ ਬੱਚਿਆਂ ਨੇ ਆਪਣੇ ਦੇਸ਼ ਦੀ ਆਜ਼ਾਦੀ ਲਈ ਜੋ ਖੁਸ਼ੀ ਦੇ ਗੀਤ ਗਾਏ ਹੈਂ ਕਿ ਜੋ ਮੁਸਲਮ ਸਿੱਖ ਈਸਾਈ ਸਭ ਹੀ ਹੈ ਭਾਈ ਭਾਈ ਇਸੇ ਨਾਰੇ ਦੇ ਸਾਥ ਅੱਜ ਇਹ 15 ਅਗਸਤ ਦਾ ਦਿਹਾੜਾ ਮਨਾਇਆ ਗਿਆ ਹੈ ਔਰ ਮੈਂ तमाम ਦੇਸ਼ ਵਾਸੀਓ ਸੇ ਸਾਦੀ ਪਾਈ ਚਾਰੇ ਨਾ ਮਨਾਉਨੇ ਆ ਕਿਉਂ ਯਾਦਨਗਰ ਦੇ ਵਾਸੀ ਅਸੀਂ ਹਾਂ ਯਾਦਨਗਰ ਦੇ ਵਾਸੀ ਆ ਸਾਡੇ ਵੀਰ ਨੇ ਅਸੀਂ ਇੱਕ ਪਰਿਵਾਰ ਵਾਂਗ ਰਹਿੰਦੇ ਆ ਕੋਈ ਸਾਡੇ ਚ ਕੋਈ ਫਰਕ ਨਹੀਂ ਹੈਗਾ ਕਿਸੇ ਦਾ ਪੰਜਾਬ ਲਾਈਵ 18 ਨਿਊਜ਼ ਵਿੱਚ ਆਪ ਦਾ ਸਵਾਗਤ ਹੈਲ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਓਮਕਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ

کبھی آپ کو دیکھتے ہیں کبھی اپنے گھر کو دیکھتے ہیں اور جو دوستوں کا بہت بہت شکریہ ادا کیا نکال کر ہم سب کو بھی سب دیا

ਕੋਈ ਗੋੜੇ ਮੇਰੇ ਮੇਰੇ ਤੇਰੇ ਆਉਂਦੇ ਚੰਦ ਚੰਦ ਆਉਂਦਾ। ਪਨਾਥੇ ਫੈਮਿਲੀ ਦਾ ਪੰਜਾਬ ਨਿਊਜ਼ ਦਾ ਪਹੁੰਚਣ ਤੇ ਇੱਥੇ ਤਹਿ ਦੋ ਧੰਨਵਾਦੀ ਆ। ਮੈਨੂੰ ਹਰ ਸਾਲ ਦੀ ਤਰ੍ਹਾਂ ਇੱਥੇ ਬੁਲਾਇਆ ਜਾਂਦਾ ਹੈ। ਅੱਜ ਦੇਸ਼ ਦੇ 79ਵੇਂ ਸੁਤੰਤਰਤਾ ਦਿਵਸ ਦੇ ਮੌਕੇ ਦੇ ਵਿੱਚ ਇਸ ਮਸਜਿਦ ਦੇ ਵਿੱਚ ਮੂਰੇ ਭਾਈ ਚਾਰੇ ਰੱਖ ਕੇ ਇਹ ਸੁਤੰਤਰਤਾ ਦਿਵਸ ਮਨਾਇਆ ਗਿਆ। ਬੜੀ ਖੁਸ਼ੀ ਦੀ ਗੱਲ ਹੈ ਕਿ ਸਾਰੇ ਮਜਰਬ ਦੇ ਲੋਕ ਇਕੱਠੇ ਹੋ ਕੇ ਇੱਥੇ ਅਸੀਂ ਇਹ ਸੁਤੰਤਰਤਾ ਦਾ ਦਿਨ ਮਨਾਉਨੇ ਆ ਕਾਲੀ ਮੁਹੰਮਦ ਜੀ ਕਾਲੀ ਕਾਲਾ ਜੀ ਬਾਬਾ ਜੀ ਪ੍ਰੀਤਮ ਸਿੰਘ ਜੀ ਵਾਲੀਆ ਜੀ ਸਾਡੇ ਸ਼ਿਫਤੀ ਸਾਹਿਬ ਜੀ ਸਾਰੇ ਇੱਥੇ ਸ਼ਹਿਰ ਦੇ ਮੌਜੂਦ ਬੰਦੇ ਹੈਗੇ ਕਿ ਬੜੀ ਖੁਸ਼ੀ ਦੀ ਗੱਲ ਲੱਗੇ ਸਾਰੇ ਮਜਰਬ ਦੇ ਲੋਕ ਇਕੱਠੇ ਹੋ ਕੇ ਆਪਾਂ ਮਨਾਉਨੇ ਆ ਛੋਟੇ ਛੋਟੇ ਬੱਚਿਆਂ ਨੇ ਇਹ ਦੇਖੋ ਯੂਨੀਫਾਰਮਾਂ ਪਾ ਕੇ ਫਲਮੀ ਦੇ ਰਹੇ ਨੇ ਬੜੀ ਖੁਸ਼ੀ ਦੀ ਗੱਲ ਹੈ ਛੋਟੇ ਛੋਟੇ ਬੱਚਿਆਂ ਨੇ ਆਪਣੇ ਦੇਸ਼ ਦੀ ਆਜ਼ਾਦੀ ਲਈ ਜੋ ਖੁਸ਼ੀ ਦੇ ਗੀਤ ਗਾਏ ਇਹਨਾਂ ਦੀ ਬੜੀ ਇਹਨਾਂ ਦੇ ਉਸਤਾਦ ਵੀ ਬੜੇ ਕਾਬਲੇ ਤਰੀਫ ਨੇ ਜਿਨ੍ਹਾਂ ਨੇ ਇੰਨੀ ਟ੍ਰੇਨਿੰਗ ਦਿੱਤੀ ਸੋ ਪ੍ਰਮਾਤਮਾ ਪ੍ਰਮਾ ਅੱਲਾਹ ਤਾਲਾ ਸਭ ਤੇ ਆਪਣੀ ਕਿਰਪਾ ਰੱਖੀ ਮਿਹਰ ਰੱਖੀ ਆਪਾਂ ਇਸੇ ਤਰ੍ਹਾਂ ਮੱਝੜ ਕੇ ਪੰਦ ਦਿਨ ਮਨਾਉਂਦੇ ਰਹੀਏ ਬਈ ਖਾਲਸਾ ਵੇ ਦੀ ਬismillahirrahmanirrahim سارے جہاں سے اچھا ہندوست تھا ہمارا آج بہت سارے بچوں نے بہت اچھے اچھے ترانے اور دل کی گہرائیوں سے جو آپ لوگوں کے سامنے پیش کی ہیں اپنے گیت وغیرہ اور اپنے دیش واسی ہونے کا ایک بہت اہم اور حوصلے کے ساتھ اعلان کیا ہے اور کئی جگہوں پر کئی بچوں نے کہا ہے کہ ہم اپنی جان تن من دھن اپنے ملک پر نشاور کرتے ہیں بہت سارے آپ لوگوں نے سنی ہے تو دیاجہ اسی طرح تو یہ ہونہار بچے جو ہمارے ملک کا مستقبل ہیں یہ ہمیشہ ہمیں اس کے لیے پھلیں اور پھولیں پہلے لوگ بچوں کے لیے دعا کرتا ہوں اور خاص طور سے اس مدرسہ شیخ احمد سرندی دین رحمۃ اللہ علیہ اس کے لیے خاص طور سے دعا کرتا ہوں اور آپ لوگوں سے بھی اپیل کرتا ہوں کہ اس کو کسی کی نظر نہ لگے بہت سارے لوگ باقاعدہ نظر ڈالنے کی کوشش کرتے ہیں لیکن مجھے خوشی کی بات ہی میرے لیے یہ ہے ہمارے منتری صاحب اور منتری صاحب کے بعد فادر صاحب یہاں موجود ہیں گر کے ہمارے گرمین سنگھ کالا جی بابا کرتم جی منجیتھ منجیت صاحب یہ سب لوگ موجود ہیں یہاں ہمیشہ ایک نعرہ رہتا ہے ہندو مسلم سکھ عیسائی سبھی ہی ہیں بھائی بھائی اسی نعرے کے ساتھ آج یہ پندرہ اگست کا دیارہ منایا گیا ہے اور میں تمام دیش واسیوں سے اس کی مبارک بات دیتا ہوں اور اس موقع تک خاص طور پہ میں دیش واسیوں کو اور خاص طور سے نوجوانوں کو یہ اپیل کرنا چاہتا ہے کہ اپنے دیش کی شان کو سمجھیں اور اپنی دیش کی شان کے لیے کام کریں باقی محبت اور پیار محبت کا پیغام لے کر کے زندگی گزاریں واقعی ਬਹੁਤੀ ਸਰਕਾਰ ਜੋ ਸਾਡੇ ਅੱਜ ਦੇ ਸੀਟ ਦੇ ਵਿੱਚ ਅਸੀਂ ਅੱਜ 15 ਅਗਸਤ ਮਨਾਉਣ ਆਏ ਆ ਸਾਰੇ ਸਾਡੇ ਭਾਈਚਾਰਾ ਕਾਰੀ ਸ਼ਕੀਲ ਜੀ ਕਲਮ ਜੀ ਹੋਰ ਮੇਰੇ ਸਾਹਿਬ ਸਿੱਧੀ ਜੀ ਬਾਬਾ ਫਰੀਦ ਜੀ ਵਾਲੀਆ ਜੀ ਸਾਰਿਆਂ ਨੇ ਮਿਲ ਕੇ ਅੱਜ ਅਸੀਂ ਹਰ ਸਾਲ ਦੀ ਤਰ੍ਹਾਂ ਛੱਡੇ ਦੀ ਰਸਮ ਕੀਤੀ ਆ ਕੋਈ ਸਾਡੇ ਲੈ ਕੋਈ ਵੀ ਕੰਮ ਆ ਕੋਈ ਵੀ ਸੇਵਾ ਅਸੀਂ ਕੋਸ਼ਿਸ਼ ਕਰਾਂਗੇ ਜਿੱਦ ਚੱਲਦੀ ਹੋਈ ਨਸੀਬ ਦੇ ਵਿੱਚ ਚੱਲਦੇ ਹੋ ਸਕੂਲ ਦੀ ਮੰਤਰੀ ਸਾਹਿਬ ਕੋਲ ਕਹਿ ਕੇ ਕੋਈ ਗ੍ਰਾਂਟ ਵੀ ਦਵਾਈ ਜਾਵੇ ਔਰ ਮਦਦ ਵੀ ਕੀਤੀ ਜਾਵੇ ਦੇਖੋ ਅਸੀਂ ਇਹ ਸਕੂਲ ਤਾਂ ਯਾਰ ਇੱਕ ਵਿਦਿਆ ਹੇਕਮ ਵਿਦਿਆ ਮੰਦਰ ਨੇ ਕਿ ਸਾਨੂੰ ਵਧਾਉਣ ਦੀ ਲੋੜ ਆ ਨਾ ਕਿ ਘਟਾਉਣ ਦੀ ਜੇ ਸਾਨੂੰ ਵੱਕ ਬੋਰਡ ਦੇ ਚੇਅਰਮੈਨ ਸਾਹਿਬ ਦੀ ਸਾਨੂੰ ਕੋਈ ਸਾਡੀ ਕਬਹੀ ਦੀ ਲੋੜ ਹੋਈ ਅਸੀਂ ਜ਼ਰੂਰ ਅਸੀਂ ਲੰਬੇ ਸੋਨੇ ਤੋਂ ਜੁੜੇ ਹੋਏ ਆ ਅਸੀਂ ਜ਼ਰੂਰ ਸਾਰੇ ਸਾਡੇ ਭਾਈਚਾਰੇ ਨਾਲ ਸਾਡੇ ਦੋਸਤਾਂ ਨਾਲ ਸਾਡੇ ਮਿੱਤਰ ਕਾਲੂ ਜੀ ਹੁਣੇ ਖੜੇ ਹੁੰਦੇ ਬਰਾਦਰ ਖੜੇ ਆ ਸਾਰਿਆਂ ਨਾਲ ਅਸੀਂ ਜਾਣ ਨੂੰ ਤਿਆਰ ਆ ਫੌਜੀ ਸਾਹਿਬ ਜੀ ਬੈਠੇ ਸਾਨੂੰ ਜਿੱਥੇ ਮਰਜ਼ੀ ਲੈ ਜਾ ਪਰ ਅਸੀਂ ਤਾਂ ਸੱਚ ਨੂੰ ਸੱਚ ਕਹਿਣਾ ਅਸੀਂ ਜਾਦੇ ਨਹੀਂ ਮੈਂ ਕੁਝ ਕਹਿੰਦਾ ਪਰ ਮੈਂ ਅੱਜ ਸਾਰਿਆਂ ਨੂੰ 15 ਅਗਸਤ ਦੀਆਂ ਲੱਖ ਲੱਖ ਮੁਬਾਰਕਾਂ ਸਾਡੇ ਵੱਲੋਂ ਇੱਦਾਂ ਹੀ 15 ਅਗਸਤ ਸਾਨੂੰ ਆਉਂਦੇ ਰਹਿਣ ਕਿਉਂ 15 ਅਗਸਤਾਂ ਜੁੰਡਿਆਂ ਦੀ ਨੇ ਅਸੀਂ ਇੱਦਾਂ ਹੀ ਰਲ ਕੇ ਮਨਾਉਂਦੇ ਰਹੀਏ ਇੱਦਾਂ ਹੀ ਧੂਮ-ਧਾਮ ਨਾਲ ਤੇ ਤਿਹਾਰ ਮਨਾਈਏ ਸਾਰੇ ਜਿੱਦਾਂ ਅਸੀਂ ਭਾਈਚਾਰੇ ਨਾਲ ਮਨਾਉਂਦੇ ਆਂ ਕਿਉਂ ਯਾਦਨਗਰ ਦੇ ਵਾਸੀ ਅਸੀਂ ਆ ਯਾਦਨਗਰ ਦੇ ਵਾਸੀ ਆ ਸਾਡੇ ਵੀਰ ਨੇ ਅਸੀਂ ਇੱਕ ਪਰਿਵਾਰ ਵਾਂਗ ਰਹਿੰਦੇ ਆ ਕੋਈ ਸਾਡੇ 'ਚ ਕੋਈ ਫਰਕ ਨਹੀਂ ਹੈਗਾ ਕਿਸੇ ਨਾਲ ਸਾਰਾ ਸਾਡਾ ਮਹੱਲਾ ਨਹੀਂ ਹੈਗਾ ਇਹ ਸਾਡਾ ਘਰ ਆ ਸਾਡਾ ਪਰਿਵਾਰ ਆ ਅਸੀਂ ਦੁੱਖ ਸੁੱਖ ਦੇ ਸਾਥੀ ਆ ਕੋਈ ਵੀ ਇੱਕ ਦੂਜੇ ਦੇ ਕਰੋਨਾ ਦੀ ਮਸੀਬਤ ਆਈ ਸਾਰੇ ਰਲ ਕੇ ਇਕੱਠੇ ਹੋਏ ਸਾਰਿਆਂ ਨੇ ਇਕੱਠਿਆਂ ਨੇ ਇੱਕ ਦੂਜੇ ਦੀ ਮਦਦ ਕੀਤੀ ਜਿੰਨੀ ਵੀ ਹੋਈ ਮੈਂ ਫਿਰ ਬੇਨਤੀ ਕਰਦਾ ਵੀ ਅਸੀਂ ਇਕੱਠੇ ਆ ਸਾਡੀਆਂ ਦੀਵਾਲੀਆਂ ਲੋੜੀਆਂ ਦਸਹਿਰੇ Eid ਸਾਡੇ ਸਾਰਾ ਕੁਝ ਕਟਾ ਇਹ ਨਹੀਂ ਮੈਂ ਕੁਝ ਕਹਿੰਦਾ ਪਰ ਮੈਂ ਅੱਜ ਸਾਰਿਆਂ ਨੂੰ 15 ਗਾਸ ਦੀ ਮੁਬਾਰਕਵਾਹ ਦਿੰਦਾ ਜਾਦੇ ਕੁਝ ਨਹੀਂ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲਾਮ ਅਲੈਕਮ